IPL ਦੇ ਵਿੱਚ ਨੋਟਾਂ ਦਾ ਮੀਂਹ ਵਰਿਆ ਹੈ। ਜੀ ਹਾਂ, ਨੋਟਾਂ ਦੀ ਬਾਰਿਸ਼ ਹੋਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜਾ ਕਿਹੜਾ ਪਲੇਅਰ ਜਿਹੜਾ ਆ ਕਿੰਨੇ ਕਿੰਨੇ ਕਰੋੜ ਦੇ ਵਿੱਚ ਵਿਕਿਆ, ਪਰ ਪੰਜਾਬ ਦੇ ਸ਼ੇਰ ਅਰਸ਼ਦੀਪ ਦੀ IPL ਦੇ ਵਿੱਚ ਬੱਲੇ ਬੱਲੇ ਹੋਈ ਹੈ, ਤੂਤੀ ਬੋਲੀ ਹੈ। ਜੀ ਹਾਂ, ਖਿੱਚੋਤਾਣ ਹੋਈ ਹੈ ਪਲੇਅਰ ਖਰੀਦਣ ਦੇ ਵਾਸਤੇ, ਪਰ ਪੰਜਾਬ ਦੇ ਹਿੱਸੇ ਦੇ ਵਿੱਚ ਹੀ ਅਰਸ਼ਦੀਪ ਆਇਆ ਹੈ। ਪੰਜਾਬ ਕਿੰਗ ਨੇ ਤੁਹਾਨੂੰ ਦੱਸ ਦਈਏ ਕਿ 18 ਕਰੋੜ ਰੁਪਏ ਦੇ ਵਿੱਚ ਅਰਸ਼ਦੀਪ ਨੂੰ ਖਰੀਦਿਆ ਔਰ ਜੂਵੀ ਚਹਿਲ ਨੂੰ ਵੀ 18 ਕਰੋੜ ਰੁਪਏ ਦੇ ਵਿੱਚ ਖਰੀਦਿਆ। ਪਰ ਇਸ IPL ਦੇ ਵਿੱਚ ਹੈਰਾਨ ਕਰ ਦੇਣ ਵਾਲੀ ਗੱਲ ਇਹ ਆਈ ਹੈ ਕਿ IPL ਦੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗਾ ਪਲੇਅਰ ਜੇ ਕੋਈ ਵਿਕਿਆ ਹੈ ਤਾਂ ਉਹ ਹੈ ਰਿਸ਼ਭ ਪੰਤ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਰਿਸ਼ਭ ਪੰਤ ਨੇ ਸਾਰੇ ਰਿਕਾਰਡ ਤੋੜ ਦਿੱਤੇ ਹੈ। IPL ਇਤਿਹਾਸ ਦੇ ਵਿੱਚ ਇੰਨੀ ਜ਼ਿਆਦਾ ਬੋਲੀ ਕਿਸੇ ਪਲੇਅਰ ਤੇ ਵੀ ਨਹੀਂ ਲੱਗੀ, ਚਾਹੇ ਉਹ ਇੰਡੀਆ ਦਾ ਹੋਵੇ ਤੇ ਚਾਹੇ ਕੋਈ ਬਾਹਰਲਾ ਪਲੇਅਰ ਹੋਵੇ। ਹਾਲਾਂਕਿ ਪਿਛਲੀ ਵਾਰ ਮਿਚਲ ਸਟਾਰਕ ਦੇ ਉੱਪਰ 22 ਤੋਂ 23 ਕਰੋੜ ਰੁਪਏ ਦੀ ਬੋਲੀ ਜ਼ਰੂਰ ਲੱਗੀ ਸੀ, ਪਰ ਇਸ ਵਾਰ ਤਾਂ ਸਾਰੇ ਰਿਕਾਰਡ ਟੁੱਟ ਗਏ ਨੇ। ਰਿਸ਼ਭ ਪੰਤ ਪਹਿਲੇ ਖਿਡਾਰੀ ਬਣੇ ਨੇ ਔਰ ਦੂਸਰੇ ਸ਼੍ਰੇਯਸ ਅਈਅਰ, ਜਿਨ੍ਹਾਂ ਦੇ ਉੱਪਰ ਵੱਡੀਆਂ ਵੱਡੀਆਂ ਬੋਲੀਆਂ ਲੱਗੀਆਂ ਨੇ। ਤੁਹਾਨੂੰ ਦੱਸ ਦਈਏ ਕਿ ਰਿਸ਼ਭ ਪੰਤ ਨੂੰ 27 ਕਰੋੜ ਰੁਪਏ ਦੇ ਵਿੱਚ ਖਰੀਦਿਆ ਲਖਨਊ ਸੁਪਰ ਜਾਇੰਟਸ ਦੇ ਵੱਲੋਂ। ਰਿਸ਼ਭ ਪੰਤ ਨੂੰ 27 ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ ਹੈ, ਜਦਕਿ ਪੰਜਾਬ ਕਿੰਗਸ ਨੇ ਸ਼੍ਰੇਯਸ ਅਈਅਰ ਨੂੰ 26.75 ਕਰੋੜ ਰੁਪਏ ਦੇ ਵਿੱਚ ਖਰੀਦਿਆ ਔਰ ਨਾਲ ਹੀ ਪੰਜਾਬ ਕਿੰਗਸ ਨੇ ਪੰਜਾਬ ਦੇ ਸ਼ੇਰ ਅਰਸ਼ਦੀਪ ਤੇ ਯੁਜਵਿੰਦਰ ਚਹਿਲ ਨੂੰ 18-18 ਕਰੋੜ ਰੁਪਏ ਦੇ ਵਿੱਚ ਖਰੀਦਿਆ ਔਰ 7 ਭਾਰਤੀ ਖਿਡਾਰੀਆਂ ਤੇ 126 ਕਰੋੜ ਰੁਪਏ ਖਰਚ ਹੋਏ ਨੇ। ਤਾਂ ਇਹ IPL auction ਹੋਈ ਹੈ, ਕਿਉਂਕਿ IPL ਹੁਣ ਸ਼ੁਰੂ ਹੋਣ ਵਾਲਾ ਹੈ, ਤਾਂ ਇਸ ਆਕਸ਼ਨ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਬੋਲੀ ਜਿਹੜੀ ਹੈ ਉਹ ਰਿਸ਼ਭ ਪੰਤ ਤੇ ਲਗਾਈ ਗਈ ਹੈ। ਬੈਟਸਮੈਨ ਤੇ ਕੀਪਰ ਨੇ ਰਿਸ਼ਭ ਪੰਤ, ਔਰ ਜਿਵੇਂ ਦੀ ਉਹਨਾਂ ਦੀ ਪਰਫਾਰਮੈਂਸ ਹੈ ਉਸ ਹਿਸਾਬ ਤੇ ਗੱਲ ਕਰੀਏ ਤਾਂ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਇਹ ਬੋਲੀ ਲੱਗੀ ਹੋਣੀ ਹੈ। 72 ਖਿਡਾਰੀਆਂ ਤੇ 467 ਕਰੋੜ ਰੁਪਏ ਖਰਚ ਕੀਤੇ ਗਏ ਨੇ। 72 ਖਿਡਾਰੀਆਂ ਤੇ 467 ਰੁਪਏ ਖਰਚੇ ਗਏ ਨੇ ਔਰ ਜਿਨ੍ਹਾਂ ਦੇ ਵਿੱਚੋਂ ਸਿਰਫ 7 ਖਿਡਾਰੀਆਂ ਤੇ 126 ਕਰੋੜ ਖਰਚੇ ਗਏ ਨੇ। 7 ਭਾਰਤੀ ਖਿਡਾਰੀ ਇੱਕ ਪਾਸੇ ਔਰ ਬਾਕੀ 72 ਦੇ ਵਿੱਚੋਂ 7 ਕੱਢ ਕੇ ਅਸੀਂ ਜੇਕਰ ਦੇਖੀਏ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਪੈਸੇ ਬਾਕੀਆਂ ਦੇ ਹਾਲਾਤ। ਸਿਰਫ 7 ਖਿਡਾਰੀਆਂ ਤੇ ਹੀ, ਭਾਰਤੀ ਖਿਡਾਰੀਆਂ ਤੇ 126 ਕਰੋੜ ਰੁਪਏ ਖਰਚੇ ਗਏ ਨੇ। ਤਾਂ ਰਿਸ਼ਭ ਪੰਤ IPL ਦੇ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗੇ ਖਿਡਾਰੀ ਬਣੇ ਨੇ, ਜਿਨ੍ਹਾਂ ਨੂੰ 27 ਕਰੋੜ ਦੇ ਵਿੱਚ ਲਖਨਊ ਸੁਪਰ ਜਾਇੰਟਸ ਨੇ ਖਰੀਦਿਆ। ਪੰਜਾਬ ਕਿੰਗਸ ਨੇ ਸ਼੍ਰੇਯਸ ਅਈਅਰ ਨੂੰ 26.75 ਕਰੋੜ ਚ ਖਰੀਦਿਆ।
ਔਰ ਪੰਜਾਬ ਨੇ ਅਰਸ਼ਦੀਪ ਤੇ ਚਹਿਲ ਨੂੰ 18-18 ਕਰੋੜ ਰੁਪਏ ਦੇ ਵਿੱਚ ਖਰੀਦਿਆ ਹੈ। ਤਾਂ ਨੋਟਾਂ ਦੀ ਬਾਰਿਸ਼ ਹੋਈ ਹੈ। ਕਮੈਂਟ ਬਾਕਸ ਦੇ ਵਿੱਚ ਤੁਸੀਂ ਜਰੂਰ ਦੱਸ ਦਿਓ ਕਿ ਤੁਹਾਡਾ ਫੇਵਰਿਟ ਖਿਡਾਰੀ ਜਿਹੜਾ ਆ ਉਹ ਕਿਹੜਾ ਹੈ, ਤੁਹਾਡਾ ਸਭ ਤੋਂ ਪਸੰਦੀਦਾ ਖਿਡਾਰੀ ਕਿਹੜਾ ਹੈ। ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜਰੂਰ ਸਾਂਝਾ ਕਰਿਓ।